ਬ੍ਰੇਕ ਤੋਂ ਬਾਅਦ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਖੇੜਾ ਸਾਹਿਬ, ਤੁਹਾਡਾ ਵੀ ਸਵਾਗਤ ਹੈ ਜੀ।
ਮਿਹਰਬਾਨੀ।
ਖੇੜਾ ਸਾਹਿਬ, ਅੱਗੇ ਗੱਲ ਕੀਤੀ ਜਾਵੇ ਤਾਂ ਹਾਲ ਹੀ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਟਿੱਪਣੀ ਕਰਦਿਆਂ ਹੋਇਆਂ ਕਿਹਾ ਸੀ ਕਿ ਗੁਰੂ ਸਾਹਿਬਾਨ ਦੀਆਂ ਸ਼ਤਾਬਦੀਆਂ ਮਨਾਉਣ ਦਾ ਉਹਨਾਂ ਦੇ ਕੋਲ ਕੋਈ ਕਾਪੀਰਾਈਟ ਨਹੀਂ ਹੈ, ਪਰ ਪੰਜਾਬ ਸਰਕਾਰ ਦੇ ਵੱਲੋਂ ਸ਼੍ਰੀਨਗਰ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਤਿੰਨ ਸੌ ਪੰਜਾਹਵੀਂ ਸ਼ਹਾਦਤ ਸ਼ਤਾਬਦੀ ਮਨਾਉਣ ਦੇ ਲਈ ਕਰਵਾਏ ਗਏ ਸਮਾਗਮ ਨੂੰ ਲੈ ਕੇ ਵਿਵਾਦ ਖੜਾ ਹੋ ਗਿਆ ਸੀ, ਜਿਸ ਦੇ ਕਾਰਨ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਅਤੇ ਗਾਇਕ ਬੀਰ ਸਿੰਘ ਨੂੰ ShriAkalTakhtSahib ਵਿਖੇ ਤਲਬ ਕੀਤਾ ਗਿਆ ਹੈ। ਇਸ ਵਿਵਾਦ ਦੇ ਸੰਦਰਭ ਦੇ ਵਿੱਚ ਮੁੱਖ ਮੰਤਰੀ ਦੇ ਕਾਪੀਰਾਈਟ ਵਾਲੇ ਬਿਆਨ ਦੀ ਮਹੱਤਤਾ ਅਤੇ ਸਰਕਾਰ ਦੀ ਸਥਿਤੀ ਤੇ ਇਸ ਦੇ ਪ੍ਰਭਾਵ ਦੇ ਬਾਰੇ ਦੇ ਵਿੱਚ ਦੱਸਿਓ, ਤੇ ਇਸ ਦੇ ਨਾਲ ਹੀ ShriAkalTakhtSahib ਦੀ ਸਰਵੋੱਚਤਾ ਅਤੇ SikhMaryada ਦੀ ਪਾਲਣਾ ਦੇ ਸੰਦਰਭ ਦੇ ਵਿੱਚ ਸਰਕਾਰ ਅਤੇ SGPC ਦੇ ਵਿਚਕਾਰ ਤਣਾਅ ਦੇ ਕਾਰਨਾਂ ਦੀ ਵੀ ਪੜਚੋਲ ਕਰਿਓ।
ਹੂੰ ਦੇਖੋ, ਅੱਜ ਜਿਹੜਾ ਨਾ ਗੱਲ ਹੈਗੀ ਆ ਕਿ ਅਸੀਂ ਲਗਾਤਾਰ ਖਬਰਾਂ ਅਖਬਾਰਾਂ 'ਚ ਪੜ੍ਹਦੇ ਆ ਰਹੇ ਹਾਂ, ਪੜ੍ਹਦੇ ਕੀ ਆ ਰਹੇ ਹਾਂ ਕਿ ਜਿੱਥੇ ਮਤਲਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਿਛਲੇ ਮਤਲਬ ਪੰਜ ਸੌ ਪੰਜਾਹਵੇਂ ਸਾਲ ਤੋਂ ਪੰਜ ਸੌ ਸਾਲ ਜੋ ਮਨਾਇਆ ਸੀ ਗੁਰੂ ਨਾਨਕ ਸਾਹਿਬ ਦਾ, ਉਸ ਤੋਂ ਬਾਅਦ ਸ਼ਤਾਬਦੀਆਂ ਸ਼ੁਰੂ ਕੀਤੀਆਂ ਤੇ ਸ਼ਤਾਬਦੀਆਂ ਬੜੇ ਜ਼ੋਰ ਨਾਲ ਮਨਾਈਆਂ ਜਾਂਦੀਆਂ ਤੇ ਸ਼ਤਾਬਦੀਆਂ ਉੱਤੇ ਮਤਲਬ ਲੋਕਾਂ ਦੀ ਜਿਹੜੀ ਮਤਲਬ ਨਾ ਗੁਰਮਤਿ ਵੱਲ ਜਾਣ ਦੀ ਜਾਂ ਮਤਲਬ ਲੋਕਾਂ ਦਾ ਆਪਣੇ ਗੁਰਸਿੱਖ ਹੋਣ ਦੀ ਇੱਕ ਪਰੰਪਰਾ ਚੱਲਦੀ, ਲਹਿਰ ਵੀ ਚੱਲਦੀ ਹੈ।
ਹੂੰ ਹਾਂਜੀ। ਹੂੰ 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 ਹਾਂਜੀ।
ਸਰਕਾਰਾਂ ਜਿਹੜੀਆਂ ਮੌਜੂਦਾ ਹੁੰਦੀਆਂ ਉਹ ਉਸ ਦਿਨ ਦਿਹਾੜੇ ਦੇ ਉੱਤੇ ਸਮਰਪਿਤ ਕੋਈ ਨਾ ਕੋਈ ਪ੍ਰੋਗਰਾਮ ਦਿੰਦੀਆਂ ਹੈਗੀਆਂ ਵੀ ਅਸੀਂ ਉਸ ਗੁਰੂ ਸਾਹਿਬ ਦੇ ਨਾਲ ਕੋਈ ਹਸਪੀਟਲ ਬਣਾ ਰਹੇ ਹਾਂ, ਕੋਈ ਕਾਲਜ ਬਣਾ ਰਹੇ ਹਾਂ, ਕੋਈ ਸੰਸਥਾਵਾਂ ਬਣਾ ਰਹੇ ਹਾਂ, ਤਾਂ ਕਿ ਮਤਲਬ ਪੰਜਾਬ ਦੇ ਵਿੱਚ ਕੋਈ ਵਿਕਾਸ ਹੋ ਸਕੇ।
ਹੂੰ ਹਾਂਜੀ।
ਲੇਕਿਨ ਇਹ ਤਾਂ ਹੋ ਸਕਦਾ, ਲੇਕਿਨ ਜਦੋਂ ਪੰਜਾਬ ਸਰਕਾਰ ਇਹ ਗੱਲ ਕਹੇ ਕਿ ਅਸੀਂ ਵੀ ਬਰਾਬਰ ਮਨਾਵਾਂਗੇ, ਅਸੀਂ ਵੀ ਕੀਰਤਨ ਕਰਾਵਾਂਗੇ, ਇੱਦਾਂ ਨਹੀਂ ਗੱਲ ਬਣਦੀ।
ਹੂੰ ਹੂੰ
ਕਿਉਂਕਿ ਗੁਰੂ ਘਰ ਦੀ ਇੱਕ ਆਪਣੀ ਮਰਿਆਦਾ ਹੁੰਦੀ ਆ, ਸੰਸਕਾਰ ਹੁੰਦੀ ਆ, ਉਹਦੇ ਵਿੱਚ ਹੀ ਰਹਿਣਾ ਹੁੰਦਾ।
ਜੀ ਹਾਂਜੀ।
ਹੁਣ ਗੱਲ ਹੈਗੀ ਕਿ ਇਹਨਾਂ ਨੇ ਭਗਵੰਤ ਮਾਨ ਸਾਹਿਬ, ਤੁਹਾਨੂੰ ਪਤਾ ਹੀ ਆ, ਜਦੋਂ ਉਹਨਾਂ ਸਾਹਮਣੇ ਨਾ ਮਾਈਕ ਆ ਜਾਂਦਾ, ਭਾਵੇਂ ਪੱਤਰਕਾਰ ਦਾ ਹੋਵੇ ਭਾਵੇਂ ਵਿਧਾਨ ਸਭਾ ਦਾ ਹੋਵੇ, ਤੇ ਉਹਨੂੰ ਚੇਤਾ ਆ ਜਾਂਦਾ ਕਿ ਮੈਂ ਅੱਜ ਗੱਲ ਨਵੀਂ ਸੁਣਾਉਣੀ ਆ, ਕਿਉਂਕਿ ਉਹਨਾਂ ਦੇ ਕੋਲ ਜਿਹੜੇ ਅੰਦਰਲੀ ਨਾ ਜਿਹੜੀ ਕਾਮੇਡੀ ਜਾਗ ਪੈਂਦੀ ਆ।
ਹੂੰ ਹੂੰ
ਤੇ ਉਸ ਕਾਮੇਡੀ ਦੇ ਵਿੱਚ ਉਹਨਾਂ ਨੇ ਉਹ ਕਹਿ ਦਿੱਤਾ, ਕਹਿੰਦੇ ਕੀ ਗੱਲ ਇਹਨਾਂ ਕੋਲ ਬਾਹਲਾ, ਕਹਿੰਦੇ ਕੋਈ ਕਾਪੀਰਾਈਟ ਆ SGPC ਕੋਲ?
ਹੂੰ
ਉਹਨਾਂ ਕੋਲ ਹੀ ਕਾਪੀਰਾਈਟ ਆ।
ਹੂੰ
ਪੂਰੀ ਸੰਗਤ ਨੂੰ ਜਾ ਕੇ ਨਤਮਸਤਕ ਕਰ ਕਰ ਸਕਦੀ ਆ, ਲੇਕਿਨ ਪ੍ਰਬੰਧਾਂ ਨੂੰ ਧਿਆਨ ਰੱਖਣਾ ਉਹ SGPC ਦਾ ਕੰਮ ਹੈਗਾ ਜੋ ਬਣਿਆ ਹੈਗਾ।
ਜੀ ਹਾਂਜੀ। ਹੂੰ
ਲੇਕਿਨ ਉਸ ਕਾਪੀਰਾਈਟ ਦਾ ਗੱਲ ਕਰਨ ਤੋਂ ਬਾਅਦ ਜਦੋਂ ਇਹਨਾਂ ਸਰਕਾਰ ਨੇ ਸ੍ਰੀਨਗਰ ਵਿੱਚ ਫੰਕਸ਼ਨ ਕੀਤਾ ਹੈਗਾ, ਗੁਰੂ ਸਾਹਿਬ ਨੂੰ ਸ਼ਹਾਦਤਾਂ ਨੂੰ ਸਮਰਪਿਤ ਕੀਤਾ, ਤੇ ਉਹਦੇ ਵਿੱਚ ਜਿਹੜੇ ਗਾਇਕ ਹੈ ਵੀਰ ਸਿੰਘ ਹੈਗੇ, ਵੀਰ ਸਿੰਘ ਇੱਕ ਸਰਮੌਰ ਗਾਇਕ ਹੈਗਾ, ਉਹ ਸਿੱਖੀ ਸਰੂਪ ਵਿੱਚ ਹੈਗੇ ਆ, ਲੇਕਿਨ ਉਹਨਾਂ ਦੇ ਗਾਣਿਆਂ ਦੇ ਵਿੱਚ ਕਿੰਤੂ ਪਰੰਤੂ ਨਹੀਂ ਗਾ, ਉਹ ਲੱਚਰ ਨਹੀਂ ਗੇ, ਠੀਕ ਹੈ, ਉਹਨਾਂ ਦੀ ਇੱਕ ਹੈਗੀ ਆ।
ਹਾਂਜੀ ਜੀ ਜੀ ਹੂੰ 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 ਹੂੰ
ਲੇਕਿਨ ਜਦੋਂ ਗੁਰੂ ਸਾਹਿਬ ਨੂੰ ਸਮਰਪਿਤ, ਸ਼ਹੀਦੀ ਨੂੰ ਸਮਰਪਿਤ ਹੈਗਾ, ਉਹਦੇ ਵਿੱਚ ਜ਼ਰੂਰ ਉਹਨਾਂ ਨੂੰ ਦੇਖਣਾ ਪੈਣਾ ਕਿ ਮੈਂ ਇੱਥੇ ਭੰਗੜੇ ਪਾਉਣੇ ਆ, ਮੈਂ ਸੱਭਿਆਚਾਰਕ ਗੀਤ ਗਾਉਣੇ ਆ ਕਿ ਜਾਂ ਮੈਂ ਧਾਰਮਿਕ ਰਹਿਣਾ ਹੈਗਾ।
ਹੂੰ ਬਿਲਕੁਲ ਜੀ। ਹੂੰ ਹੂੰ
ਉਹਨਾਂ ਨੇ ਉਹ ਕਰਾਇਆ।
ਹੂੰ
ਉੱਥੋਂ ਦੇ ਸ੍ਰੀਨਗਰ ਦੇ ਉਹ ਸਿੱਖ ਲੋਕਾਂ ਨੇ, ਮੈਂ ਭੰਗੜੇ ਪਾਉਂਦੇ ਦੇਖੇ, ਤੁਸੀਂ ਦੇਖੇ ਹੈਗੇ ਆ, ਲੇਕਿਨ ਇੱਦਾਂ ਲੱਗਦਾ ਸੀਗਾ ਕਿ ਜਿਹੜਾ ਪਿੱਛੇ ਬੈਨਰ ਆ ਨਾ, ਬੈਨਰ ਦੀ ਬੇਅਦਬੀ ਹੋਈ ਸੀ।
ਜੀ। ਹੂੰ ਹੂੰ।
ਲੇਕਿਨ ਜਦੋਂ ਇਸ ਗੱਲ ਦਾ ਨੋਟਿਸ ਲਿਆ ਗਿਆ ਤੇ ਵੀਰ ਸਿੰਘ ਇਹ ਕਹਿੰਦਾ ਕਿ ਮੈਂ ਬਾਹਰੋਂ ਵਿਦੇਸ਼ੋਂ ਆਇਆ ਸੀ, ਮੈਂ ਸਿੱਧਾ ਸਟੇਜ ਤੇ ਚਲੇ ਗਿਆ, ਸਟੇਜ ਮੈਨੂੰ ਸੱਭਿਆਚਾਰਕ ਲੱਗੀ ਆ, ਮੈਂ ਉਹ ਬੈਨਰ ਪੜ੍ਹਿਆ ਹੀ ਨਹੀਂ।
ਹੂੰ। ਹੂੰ। ਹੂੰ ਜੀ ਹਾਂਜੀ, ਉਹਨਾਂ ਨੇ ਆਪਣੀ ਸਫਾਈ ਚ ਇਹੀ ਕਿਹਾ ਸੀ।
ਸਫਾਈ ਦੀ ਪੋਸੀਬਲ ਆ, ਕਿਉਂਕਿ ਜਦੋਂ ਬੰਦਾ ਪਿੱਛੋਂ ਕਾਹਲੀ ਹੁੰਦਾ ਨਾ, ਉਹਦੀ ਨਿਗਾਹ ਸੰਗਤ ਵੱਲ ਹੁੰਦੀ ਆ ਕਿ ਮੈਂ ਇਹਨਾਂ ਨੂੰ ਦੇਣਾ ਕੀ ਆ, ਉਹ ਬੈਨਰ ਨਹੀਂ ਪੜ੍ਹਦਾ ਹੁੰਦਾ, ਹਨਾ, ਕਿਸੇ ਬੈਨਰ ਨੂੰ ਮੱਥਾ ਨਹੀਂ ਟੇਕਦਾ ਕੋਈ ਵੀ ਕਲਾਕਾਰ।
ਹੂੰ। ਹੂੰ। ਜੀ। ਹੂੰ।
ਲੇਕਿਨ ਉਹਦੇ ਵਿੱਚ ਜਿਹੜਾ ਮੈਨੇਜਰ ਨੇ ਨਾ ਦੱਸਣਾ ਜਾਂ ਉਹਦੀ ਟੀਮ ਨੇ ਨਾ ਦੱਸਣਾ ਵੀ ਆਪਾਂ ਆਹ ਪੋਜੀਸ਼ਨ ਹੈਗੀ ਆ ਤੇ ਆਹ ਕੀਤਾ, ਲੇਕਿਨ ਉਹਨਾਂ ਨੇ ਇਹ ਵੀ ਨਹੀਂ ਕਿਹਾ ਹੋਣਾ ਕੰਨ 'ਚ ਵੀ ਕਿਹਾ ਆਹ ਕਰਦੇ ਆ, ਚਾਹੁੰਦੇ ਆ, ਚਲੋ ਪ੍ਰੋਗਰਾਮ ਹੋ ਗਿਆ।
ਹੂੰ ਜੀ ਹਾਂਜੀ। ਹੂੰ। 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 ਹੂੰ।
ਲੇਕਿਨ ਉਹਨਾਂ ਨੇ ਆਪਣੀ ਮਾਫੀ ਮੰਗ ਲਈ।
ਹੂੰ।
ਉਹ ਮਤਲਬ ਸਿੱਧੇ ਉੱਤੇ ਗਏ, ਉਹਨਾਂ ਨੇ ਮਾਫੀ ਮੰਗੀ ਆ ਕਿ ਮੇਰੇ ਕੋਲ ਗੁਨਾਹ ਹੋ ਗਿਆ, ਕਿ ਮੈਨੂੰ ਇਦਾਂ ਨਹੀਂ ਚਾਹੀਦਾ ਕਿ ਮੈਂ ਤੇ ਆਪ ਪਾਲਣ ਕਰਦਾ ਗੁਰਮਰਿਆਦਾ ਦੀ।
ਜੀ। ਹੂੰ। ਜੀ ਜੀ।
ਤੇ ਉਹਨਾਂ ਨੇ ਕਿਹਾ ਨਹੀਂ ਕੋਈ ਗੱਲ ਨਹੀਂ, ਤੁਸੀਂ ਇਹ ਮਾਫੀ ਮੰਗੀ ਹੈਗੀ ਆ, ਮਤਲਬ ਜੋ ਬਖਸ਼ਣਹਾਰ ਆ, AkalTakhtSahib ਚਲੇ ਗਏ ਤੇ ਉਹ ਬਖਸ਼ਣਹਾਰ ਨੇ ਜੇ ਬਖਸ਼ਣਾ ਤਾਂ ਉਹਨੂੰ ਤਨਖਾਹ ਲੱਗੇਗੀ, ਅੱਗੇ ਤੋਂ ਤੋਬਾ ਕਰੇਗਾ, ਫਿਊਚਰ 'ਚ ਹੋਰ ਵੀ ਕਈਆਂ ਨੂੰ ਮੱਤ ਆਵੇਗੀ, ਇੱਕ ਵੱਖਰੀ ਗੱਲ।
ਜੀ ਜੀ ਜੀ। ਹਾਂਜੀ। ਹੂੰ। ਹਾਂਜੀ।
ਲੇਕਿਨ ਜਿਹਨਾਂ ਕੋਲ ਕਾਪੀਰਾਈਟ ਕਹਿੰਦੇ ਪੁੱਛਦੇ ਸੀ, ਸਵਾਲ ਕਰਦੇ ਸੀ, ਉਹ ਸਰਕਾਰ ਦਾ ਕੀ ਖੜਾ?
ਹੂੰ। ਹੂੰ।
ਸਰਕਾਰ ਦੇ ਜਿਹੜੇ ਹਰਜੋਤ ਸਿੰਘ ਬੈਂਸ ਆ, ਉਹ ਜੇ ਸਿੱਖਿਆ ਮੰਤਰੀ ਆ ਤੇ ਉਹਨਾਂ ਕੋਲ ਸੱਭਿਆਚਾਰਕ ਮਾਮਲੇ ਵੀ ਉਹਨਾਂ ਦੇ ਕੋਲ ਹੀ ਆ, ਠੀਕ ਆ।
ਹੂੰ। ਹੂੰ।
ਉਹਨਾਂ ਦੇ ਕੋਲ ਹੈਗਾ ਸੱਭਿਆਚਾਰਕ ਮਾਮਲੇ ਵੀ ਸੀਗੇ ਤੇ ਉਹਨਾਂ ਦੀ ਡਿਊਟੀ ਬਣਦੀ ਸੀਗੀ ਕਿ ਜਿਹੜਾ ਭਾਸ਼ਾ ਵਿਭਾਗ ਨੇ ਪ੍ਰੋਗਰਾਮ ਲਿਖਿਆ ਤੇ ਉਹ ਭਾਸ਼ਾ ਵਿਭਾਗ ਦੀ ਮਤਲਬ ਪੋਜੀਸ਼ਨ ਕੀ ਹੈਗੀ।
ਹੂੰ। ਜੀ ਹਾਂਜੀ।
ਹੁਣ ਭਾਸ਼ਾ ਵਿਭਾਗ ਵੀ ਉਹਨਾਂ ਦਾ ਸਰਵੈਂਟ ਹੈ, ਥੱਲੇ ਆ ਭਾਸ਼ਾ ਵਿਭਾਗ ਦੇ ਮਤਲਬ ਜ਼ਫਰ ਸਾਹਿਬ ਨੇ ਤੇ ਪ੍ਰੋਗਰਾਮ ਲਿਖਿਆ ਨਹੀਂ ਹੋਣਾ, ਪ੍ਰੋਗਰਾਮ ਇਹਨਾਂ ਨੇ ਪੈਦਾ ਕੀਤਾ।
ਹੂੰ। ਹੂੰ।
ਲੇਕਿਨ ਉਹਨਾਂ ਨੇ ਕੀ ਕੀਤਾ ਕਿ ਜਿਹੜੇ ਮੰਤਰੀ ਵੀ ਸੱਦ ਲਿਆ।
ਹੂੰ।
ਹੁਣ ਚਾਹੀਦਾ ਕਿਹਨੂੰ ਸੱਦਣਾ ਸੀ?
ਹੂੰ।
ਮੁੱਖ ਮੰਤਰੀ ਨੂੰ, ਜਿਹੜੇ ਕਾਪੀਰਾਈਟ ਪੁੱਛਦੇ ਸੀਗੇ।
ਜੀ। ਹਾਂਜੀ।
ਮੁੱਖ ਮੰਤਰੀ ਨੂੰ ਕਿਉਂ ਨਹੀਂ ਸੱਦਿਆ ਗਿਆ?
ਹੂੰ।
ਉਹਨਾਂ ਨੂੰ ਕਿਉਂ ਸੱਦਿਆ ਗਿਆ? ਇਹ 'ਚ ਫਰਕ ਹੈਗਾ ਕਿ ਮੁੱਖ ਮੰਤਰੀ ਜਿਹੜਾ ਹੈਗੇ ਨਾ, ਉਹਨੂੰ ਮਤਲਬ ਇਹ ਤਾਂ ਕਿਹਾ ਜਾਵੇ ਵੀ ਤੁਸੀਂ ਗਲਤ ਕਰਦੇ ਆ, ਲੇਕਿਨ ਉਹਨੂੰ ਤਨਖਾਹ ਨਹੀਂ ਲਾਈ ਜਾ ਸਕਦੀ।
ਹੂੰ। ਹੂੰ।
ਤਨਖਾਹ ਕੇਵਲ ਤੇ ਕੇਵਲ ਉਹਨਾਂ ਨੂੰ ਲੱਗ ਸਕਦੀ ਆ ਕਿ ਜਿਹੜਾ ਪੂਰਾ ਸਾਬਤ ਸੂਰਤ ਸੂਰਤ ਸਿੱਖ ਹੋਵੇ ਤੇ ਜਿਹਦੇ ਵਿੱਚ ਉਹਨੇ ਅੰਮ੍ਰਿਤਧਾਰੀ ਵੀ ਹੈ ਸ਼ਾਇਦ ਉਹ, ਠੀਕ ਆ ਜੀ।
ਸ ਹਾਂਜੀ, ਪੂਰਾ ਸੀ। ਜੀ। ਹੂੰ।
ਇਸ ਕਰਕੇ ਉਹਨਾਂ ਨੂੰ ਸੱਦਿਆ ਜਾ ਸਕਦਾ। ਤੇ ਉਹਨਾਂ ਨੇ ਕੀ ਕਿਹਾ, ਬੈਂਸ ਸਾਹਿਬ ਨੇ ਕਿਹਾ ਕਿ ਮੈਂ ਨੰਗੇ ਪੈਰੀਂ ਆਵਾਂਗਾ, ਮੈਂ ਇਸ ਗੁਨਾਹ ਦੀ ਮਾਫੀ ਮੰਗਾਂਗਾ, ਠੀਕ ਆ।
ਹੂੰ। ਹੂੰ।
ਨੰਗੇ ਪੈਰੀਂ ਸੁਖਬੀਰ ਸਿੰਘ ਬਾਦਲ ਵੀ ਗਏ ਸੀਗੇ ਨਾ, ਤੇ ਉਹਨਾਂ ਗੁਨਾਹ ਵੀ ਝੋਲੀ 'ਚ ਪਾ ਲਿਆ ਤੇ ਹਜੇ ਮਾਫ ਹੀ ਨਹੀਂ ਕੀਤਾ ਲੋਕਾਂ ਨੇ।
ਹੂੰ। ਹੂੰ ਜੀ ਹਾਂਜੀ।
ਕੀ ਉਹਨਾਂ ਦੇ ਮਾਫੀ ਮੰਗਣ ਤੋਂ ਬਾਅਦ ਉਹਨਾਂ ਨੂੰ ਲੋਕ ਮਾਫ ਕਰ ਦੇਣਗੇ?
ਹੂੰ। ਹੂੰ।
ਕਾਪੀਰਾਈਟਸ ਵਾਲੇ ਮਾਫ ਕਰ ਦੇਣਗੇ? ਠੀਕ ਆ। BhagwantMann ਬਾਰੇ ਤਾਂ ਉਹਨੇ ਕਹਿਤਾ ਕਿ ਇਹ ਪਤਿਤ ਆ, ਹਨਾ, ਵੀ ਉਹ ਜੇ ਸਹਿਜਧਾਰੀ ਸਿੱਖ ਹੁੰਦਾ BhagwantMann ਤਾਂ ਵੀ ਸੱਦਿਆ ਜਾ ਸਕਦਾ ਸੀ, ਲੇਕਿਨ ਉਹ ਨਾ ਸਿੱਖ ਹੈ ਨਾ ਸਹਿਜਧਾਰੀ ਸਿੱਖ ਹੈ, ਉਹ ਹੈਗਾ ਪਤਿਤ ਸਿੱਖ।
ਹੂੰ। ਹਾਂਜੀ। ਜੀ। ਹੂੰ। ਹੂੰ।
ਤੇ ਉਹ ਪਤਿਤ ਸਿੱਖ ਨੂੰ ਸਿਰਫ ਇੱਕ ਵਾਰਨਿੰਗ ਮਿਲ ਸਕਦੀ ਉਸ ਤਖਤ ਤੋਂ, ਲੇਕਿਨ ਉਹਨਾਂ ਨੂੰ ਤਨਖਾਹ ਨਹੀਂ ਲੱਗ ਸਕਦੀ ਸੁਖਬੀਰ ਸਿੰਘ ਬਾਦਲ ਵਾਂਗ ਵੀ ਤੁਸੀਂ ਇੰਨੇ ਦਿਨ ਆ ਕੇ ਤੁਸੀਂ ਆਹ ਸੇਵਾ ਕਰੋ ਜਾਂ ਝਾੜੂ ਮਾਰੋ ਜਾਂ ਭਾਂਡੇ ਧੋਵੋ।
ਹੂੰ। ਹਾਂਜੀ।
ਹੁਣ BhagwantMann ਤੇ ਇੱਕ ਪਾਸੇ ਹੋ ਗਏ ਪਤਿਤ ਪੁਣੇ ਦੇ ਕਰਕੇ।
ਹੂੰ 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 ਹਾਂਜੀ।
ਆ ਗਏ ਕੌਣ ਸਾਹਮਣੇ? ਉਸ ਮੰਤਰੀ। ਉਹ ਜਿਹੜੇ ਮੰਤਰੀ ਹੈਗੇ ਆ ਹਰਜੋਤ ਸਿੰਘ ਬੈਂਸ ਤੇ ਜਾਂ ਉਹ ਲੋਕ ਗਾਇਕ ਵੀਰ ਸਿੰਘ ਜੀ, ਅੱਜ ਉਹਨਾਂ ਨੂੰ ਮਿਲਣੀ ਸਜ਼ਾ ਮਿਲਣੀ ਹੈ, ਹਨਾ, ਧਾਰਮਿਕ ਸਜ਼ਾ ਮਿਲਣੀ ਹੈ।
ਹੂੰ ਹੂੰ
ਧਾਰਮਿਕ ਸਜ਼ਾ ਦੇ ਵਿੱਚ ਹੈਗਾ ਕਿ ਉਹਨਾਂ ਨੂੰ ਉਹੀ ਸੇਵਾ ਕਰਨੀ ਪੈਣੀ ਆ, ਉਹ ਤਿੰਨ ਦਿਨ ਕਰਨੀ ਪੈਂਦੀ ਆ, ਚਾਰ ਦਿਨ ਕਰਨੀ ਪੈਂਦੀ ਆ, ਜਾਂ ਕੇਵਲ ਤੇ ਕੇਵਲ ਉਹ ਇੱਕ ਦੇਗ ਕਰਵਾ ਕੇ ਹੀ ਮਾਫੀ ਮੰਗ ਲੈਂਦੇ ਹੈਗੇ, ਹਨਾ।
ਹੂੰ ਜੀ ਹਾਂਜੀ।
ਇਹ ਤੇ ਜਥੇਦਾਰ ਗੜਗੱਜ ਦੀ ਹੈਗੀ ਆ, ਕਿਉਂਕਿ ਜਥੇਦਾਰ ਗੜਗੱਜ ਸਾਹਿਬ ਵੀ ਪਿਛਲੇ ਦਿਨਾਂ ਤੋਂ ਆਪਣੇ ਘਰ ਦੇ ਰੁਝੇਵਿਆਂ 'ਚ ਰੁੱਝੇ ਸੀ ਕਿ ਉਹਨਾਂ ਦੇ ਰਿਸ਼ਤੇਦਾਰ ਦੀ ਡੈਥ ਹੋ ਜਾਂਦੀ ਐਕਸੀਡੈਂਟ ਨਾਲ, ਜਵਾਨ ਦੀ, ਤੇ ਇਸ ਕਰਕੇ ਉਹ ਆਪਣੇ ਘਰ ਦੇ ਵਿੱਚ ਆਪਣਾ ਦਰਦ, ਲੇਕਿਨ ਉਹਨਾਂ ਨੇ ਆਪਣੀ ਜਿਹੜੀ ਡਿਊਟੀ ਮੰਨਦੇ ਹੋਏ ਉੱਥੇ ਜਾਣਾ ਕਿਉਂਕਿ ਸੱਦਿਆ ਹੋਇਆ ਇਹਨਾਂ ਨੂੰ, ਠੀਕ ਆ।
ਹੂੰ ਹੂੰ ਹਾਂਜੀ। ਹੂੰ ਹੂੰ ਹੂੰ
ਠੀਕ ਹੈ, ਸੱਦਿਆ ਕਰਕੇ ਉਹ ਡਿਊਟੀ ਕਰਦੇ ਹੋਏ ਅੱਜ ਗੜਗੱਜ ਸਾਹਿਬ ਦਾ ਹੁਕਮਨਾਮਾ ਜਿਹੜਾ ਹੋਊਗਾ, ShriAkalTakhatSahib ਤੋਂ ਹੁਕਮਨਾਮਾ ਆਉਣਾ, ਉਹਦੀ ਮਰਿਆਦਾ ਦੇ ਅਨੁਸਾਰ ਜਿਹੜੀ ਸਰਕਾਰ ਕਾਪੀਰਾਈਟ ਪੁੱਛਦੀ ਆ SGPC ਨੂੰ, SGPC ਵੱਲੋਂ ਵੀ ਇਸ਼ਾਰਾ ਹੋਊਗਾ ਵੀ ਇਹਨੂੰ ਦੱਸਣਾ ਕਾਪੀਰਾਈਟ ਕੀ ਹੁੰਦੇ ਆ, ਠੀਕ ਆ ਨਾ।
ਹੂੰ ਹਾਂਜੀ। ਹੂੰ ਹੂੰ ਬਿਲਕੁਲ ਜੀ।
ਤੇ ਉਹ ਸਜ਼ਾ ਕਿਹੜੀ ਮਿਲਦੀ ਹੈ ਉਹ ਤੇ ਸਮੇਂ ਦੀ ਕੁੱਖ ਵਿੱਚ ਹੈਗਾ, ਠੀਕ ਹੈ ਨਾ।
ਹੂੰ ਹੂੰ ਬਿਲਕੁਲ ਜੀ। ਹੂੰ
ਲੇਕਿਨ ਇਹ ਇੱਕ ਸਾਫ਼ ਤੇ ਸਪਸ਼ਟ ਹੈਗੀ ਆ ਕਿ ਜੋ ਸਰਕਾਰ ਕਰਦੀਆਂ ਰਹੀਆਂ, ਸਰਕਾਰਾਂ ਕਰਦੀ ਰਹੀਆਂ ਵੱਖ ਵੱਖ ਸ਼ਤਾਬਦੀਆਂ ਤੇ, ਅਸੀਂ ਉਹ ਕੰਮ ਕਰਨ ਦੀ ਬਜਾਏ ਇੱਕ ਆਪਣਾ ਵਿਲੱਖਣ ਰੂਪ ਦੇਣ ਦੀ ਬਜਾਏ ਅਸੀਂ ਸਿਰਫ ਤੇ ਸਿਰਫ ਉਹਨਾਂ ਨਾਲ ਹੀ ਮਤਲਬ ਇੱਟ ਖੜਕਾ ਕਰ ਲਈਏ, ਹਨਾ, ਉਹਨਾਂ ਨਾਲ ਹਿੰਦੁਸਤਾਨ ਪਾਕਿਸਤਾਨ ਬਣਾ ਕੇ ਬਹਿ ਜਾਈਏ।
ਹੂੰ ਹੂੰ
ਤੁਸੀਂ ਤੇ ਮਤਲਬ ਕਿੰਨੀ ਵਾਰ ਜਾ ਕੇ ਦਰਬਾਰ ਸਾਹਿਬ ਨੂੰ ਉਡਾਉਣ ਦੀਆਂ ਧਮਕੀਆਂ ਮਿਲੀਆਂ ਤੇ ਅੱਠਵੀਂ ਤੋਂ ਬਾਅਦ ਦੇ ਟਾਈਮ ਮਿਲਿਆ ਸੀ ਇਹਨਾਂ ਨੂੰ, ਮੁੱਖ ਮੰਤਰੀ ਸਾਹਿਬ ਨੂੰ, ਹਨਾ, ਉੱਥੇ ਜਾਣ ਦਾ।
ਹੂੰ ਹਾਂਜੀ। ਜੀ ਜੀ। ਹੂੰ
ਤੇ ਇਸ ਕਰਕੇ ਲੱਗਦਾ ਨੀਗਾ ਕਿ ਮਤਲਬ ਧਾਰਮਿਕ ਮਾਮਲਿਆਂ ਦੇ ਵਿੱਚ ਰਾਜਨੀਤੀ ਦਾ ਪ੍ਰਵੇਸ਼ ਕਰਨਾ ਔਰ ਧਰਮ ਨੂੰ ਰਾਜਨੀਤੀ ਵਿੱਚ ਜਾ ਕੇ ਪ੍ਰਵੇਸ਼ ਕਰਨਾ।
ਹੂੰ
ਤੇ ਜਦੋਂ ਕਹਿੰਦੇ ਨਾ ਜੀ ਧਾਮੀ ਸਾਹਿਬ ਤੇ ਹੈ ਹੀ ਨਹੀਂ ਧਾਰਮਿਕ, ਮਾਨ ਸਾਹਿਬ ਕਹਿੰਦੇ ਆ ਇਹਦੇ ਉੱਥੇ ਇਲੈਕਸ਼ਨ ਲੜਦੇ ਆ, ਇਹ ਤੇ ਅਕਾਲੀ ਦਲ ਵੱਲੋਂ ਬੋਲਦੇ ਆ।
ਹੂੰ ਹੂੰ
ਮਤਲਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਇੱਕੋ ਸਿੱਕੇ ਦੇ ਦੋਨੋਂ ਪਹਿਲੂ ਆ, ਠੀਕ ਹੈ ਨਾ ਜੀ।
ਹੂੰ ਜੀ ਹਾਂਜੀ। ਹੂੰ ਹੂੰ
ਉਹਨਾਂ ਨੇ ਉੱਥੇ ਜਾਣਾ ਹੀ ਜਾਣਾ। ਮਤਲਬ ਇਹ ਕਿਤੇ ਨਹੀਂ ਲਿਖਿਆ ਕਿ ਜਿਹੜੇ ਧਾਮੀ ਸਾਹਿਬ ਪ੍ਰਧਾਨ ਬਣੇ ਆ ਉਹ ਕੇਵਲ ਕਥਾ ਕਰਨ ਜਾਇਆ ਕਰਨਗੇ ਜਾਂ ਉਹ ਕੀਰਤਨ ਕਰਨ ਜਾਇਆ ਕਰਨਗੇ, ਇਹ ਨਹੀਂ ਹੈਗਾ।
ਹੂੰ ਜੀ।
ਉਹਨਾਂ ਨੇ ਗੁਰਦੁਆਰੇ ਦੀਆਂ ਜਿਹੜੀਆਂ ਰਾਜਸੀ ਜਿਹੜੀ ਮਤਲਬ ਸੱਤਾ ਵਾ ਉਹਨੂੰ ਵੀ ਸੰਭਾਲਣਾ ਹੈਗਾ, ਲੇਕਿਨ ਉਹਨੂੰ ਸੰਭਾਲਣਾ ਕਿਸ ਵਿਵੇਕ ਵਿੱਚ ਹੈਗਾ, ਹਨਾ, ਉਹ ਵਿਵੇਕ ਸਾਹਮਣੇ ਆਉਣਾ ਹੈਗਾ।
ਹੂੰ
ਤੇ ਵਿਵੇਕ ਉਹਨਾਂ ਦਾ ਕੱਲ੍ਹ ਸਾਹਮਣੇ ਆਇਆ ਜਦੋਂ ਉਹਨਾਂ ਨੇ ਮਤਾ ਪਾਸ ਕੀਤਾ ਹੈਗਾ ਤੇ ਉਹਨਾਂ ਨੇ ਉਹ ਮਤਲਬ ਇੱਦਾਂ ਦੀ ਗੱਲ ਕੀਤੀ ਹੈਗੀ ਆ ਕਿ ਜਿਹਦੇ ਵਿੱਚ ਪੰਥਕ ਧਿਰਾਂ ਜਿਹੜੀਆਂ ਬਾਗੀ ਆ ਉਹ ਵੀ ਚੁੱਪ ਕਰਾਤੀਆਂ, ਠੀਕ ਆ।
ਹੂੰ ਜੀ। ਹੂੰ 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 ਜੀ।
ਤੇ ਹੁਣ ਇਹ ਦੇਖਣਾ ਹੈਗਾ ਕਿ ਹੁਣ ਜਿਹੜੀ ਪੰਜਾਬ ਸਰਕਾਰ ਨੇ ਜਿਹੜੀ ਗਲਤੀ ਕੀਤੀ ਆ ਉਸ ਗਲਤੀ ਤੋਂ ਬਾਅਦ ਉਹਨਾਂ ਨੂੰ ਕਿਹੜੇ ਕਟਹਿਰੇ 'ਚ ਖੜਾ ਕਰਦੇ ਹੈਗੇ ਆ ਜਥੇਦਾਰ ਗੜਗੱਜ ਸਾਹਿਬ।
ਹੂੰ
ਇਹਨਾਂ ਨੂੰ ਖੜੇ ਕਰਨ ਤੋਂ ਬਾਅਦ ਫਿਰ ਜੇ ਅਗਲੀ ਪ੍ਰੀਖਿਆ ਉਹਨਾਂ ਦੀ ਹੈਗੀ ਆ ਕਿਹੜੀ ਪੰਜ ਮੈਂਬਰੀ ਕਮੇਟੀ ਹੈਗੀ ਆ ਉਹਨੂੰ ਕਿੱਥੇ ਖੜਾ ਕਰਦੇ ਹੈਗੇ ਆ, ਤੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ ਜਿਨ੍ਹਾਂ ਦੇ ਕਰਕੇ ਉਹ ਬਣੇ ਹੈਗੇ ਆ ਉਹਨਾਂ ਨੂੰ ਕਿਹੜਾ ਸਾਥ ਦਵਾਉਂਦੇ ਹੈਗੇ ਆ।
ਹੂੰ ਜੀ। ਹੂੰ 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 ਸਹੀ ਹੈ ਜੀ।
ਇਹ ਉਹਨਾਂ ਦੀ ਵਿਵੇਕ ਹੈਗੀ ਆ। ਵਿਵੇਕ ਇਹੀ ਹੁੰਦਾ ਕਿ ਵੱਖ-ਵੱਖ ਅਹ, ਸਥਿਤੀਆਂ ਤੇ ਪ੍ਰਸਥਿਤੀਆਂ ਦੇ ਵਿੱਚ ਅਹ, ਜਿਹੜਾ ਮਤਲਬ ਸਹੀ ਫੈਸਲਾ ਕਰਨਾ, ਅਕਲ ਹੋਣੀ।
ਹੂੰ ਬਿਲਕੁਲ ਸਹੀ।
ਤੇ ਹੁਣ ਆਪਾਂ ਦੇਖਦੇ ਹਾਂ ਕਿ ਉਹਨਾਂ ਦਾ ਵਿਵੇਕ ਕੀ ਕਹਿੰਦਾ।
ਹੂੰ ਹੂੰ ਸਹੀ ਹੈ ਜੀ। ਸੋ ਖਹਿੜਾ ਸਾਹਿਬ, ਆਪਾਂ ਨੂੰ ਸਮਾਂ ਹੋਰ ਇਜਾਜ਼ਤ ਨਹੀਂ ਦਿੰਦਾ ਕਿ ਆਪਾਂ ਪ੍ਰੋਗਰਾਮ ਨੂੰ ਹੋਰ ਅੱਗੇ ਵਧਾ ਸਕੀਏ। ਤੁਸੀਂ ਸਟੂਡੀਓ ਦੇ ਵਿੱਚ ਆਏ, ਪੱਖ ਦੇ ਮਸਲਿਆਂ ਤੇ ਵਿਚਾਰ ਚਰਚਾ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਅਗਲੇ ਬੁੱਧਵਾਰ ਨੂੰ ਦੁਬਾਰਾ ਨਵੇਂ ਪੱਖ ਦੇ ਮਸਲਿਆਂ ਤੇ ਵਿਚਾਰ ਚਰਚਾ ਕਰਾਂਗੇ। ਉਦੋਂ ਤੱਕ ਲਈ ਦੇ ਦਿਓ ਇਜਾਜ਼ਤ, ਧੰਨਵਾਦ ਜੀ।